ਕਾਲੀ ਦੀ ਤਰੱਕੀ ਕਾਹਨੂੰ ਇਹ ਜਿਹੜਾ ਅੱਜ ਦਾ ਰੋਜ਼ ਪ੍ਰਦਰਸ਼ਨ ਧਾਰੀਵਾਲ ਸਫਾਈ ਸੇਵਕ ਜੁਨੀਓਰ ਲੋਕ ਕੀਤਾ ਜਾ ਰਿਹਾ ਵਾ ਇਹ ਰੋਜ਼ ਪ੍ਰਦਰਸ਼ਨ ਇਸ ਸੰਬੰਧ ਵਿੱਚ ਕੀਤਾ ਜਾ ਰਿਹਾ ਵਾ ਇੱਕ ਜਿਹੜੀ ਸਾਡੀ ਨਗਰ ਕੌਂਸਲ ਦੇ ਪ੍ਰਧਾਨਾ ਦੁੱਗਲ ਸਾਹਿਬ ਉਹਨਾਂ ਦੀ ਗਲੀ ਦੇ ਵਿੱਚ ਕਨਜ਼ਾਇਰ ਪੈ ਪੈ ਰਿਆ ਜੀ ਤੇ ਸਾਨੂੰ ਨਗਰ ਕੌਂਸਲ ਦਫ਼ਤਰ ਵੱਲੋਂ ਉਹ ਪੈਪ ਨੂੰ ਪੁੱਟਣ ਭੇਜਿਆ ਗਿਆ ਵਾ ਤੇ ਉੱਥੇ ਇੱਕ ਮੁਲਾਜ਼ਮ ਆ ਉਹਨੇ ਸਾਨੂੰ ਗਾਲੀ ਗਲੋਚ ਕੀਤਾ ਤੇ ਬਾਅਦ ਵਿੱਚ ਉਸਨੇ ਸਾਡੇ ਨੰਬਰ ਕੇ ਕੇ ਨੂੰ ਦੇ ਕੇ ਕਦੀ ਕੇ ਨੂੰ ਦੇ ਕੇ ਧਮਕੀਆਂ ਦਵਾਈਆਂ ਈਮੇਲ ਕਰੋਂਡਿਆ ਜੋ ਉੱਥੇ ਆਜੋ ਉੱਥੇ ਆਜੋ ਜੇ ਸਬੰਧ ਵਿੱਚ ਸਾਡੇ ਐਸਐਚਓ ਸਾਹਿਬ ਹਰਪਾਲ ਸਿੰਘ ਜੀ ਨੇ ਥਾਣਾ ਧਾਰੀਵਾਲ ਵਿੱਚ ਇਹਨਾਂ ਨੂੰ ਸੱਦਿਆ ਸੀ ਕੱਲ ਰਾਜਿੰਦਰ ਮੇਰਾ ਜੋ ਟਾਈਮ ਸੀ ਅਈ ਉੱਥੇ ਗਏ ਆ ਤੇ ਫਿਰ ਉਸ ਲੜਕੇ ਨੇ ਜਿੰਨੇ ਰਾਤ ਗਾਲੀ ਗਲੋਚ ਕੀਤਾ ਫਿਰ ਉਹਨੇ ਉੱਥੇ ਗਾਲੀ ਗਲੋਚ ਸਾਨੂੰ ਕੀਤਾ ਅਫਸਰਾਂ ਦੇ ਸਾਹਮਣੇ ਗਾਲੀ ਗਲੋਚ ਕਰਕੇ ਸਾਡੀ ਫਿਰ ਉਹਨੇ ਬੀਜਦ ਕੀਤੀ ਤੇ ਅਸੀਂ ਉਸ ਬੰਦੇ ਦੇ ਵਿੱਚ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਉਹ ਕੀਤਾ ਤੇ ਉਸ ਬੰਦੇ ਵਿੱਚ ਸਾਰੇ ਸ਼ਹਿਰ ਦਾ ਕੂੜਾ ਵੀ ਅੱਜ ਨਹੀਂ ਚੁੱਕਿਆ ਗਿਆ ਜੀ ਜਿੰਨੀ ਦੇਰ ਤੱਕ ਲਗਾ ਰਹੇਗਾ ਜਿੰਨਾ ਚਿਰ ਜੀ ਉਹਨਾਂ ਦੇ ਪਰਚਾ ਰਜਿਸਟਰ ਨਹੀਂ ਹੁੰਦਾ ਜਿਨ੍ਹਾਂ ਨੇ ਮੈਨੂੰ ਮੇਰਾ ਨੰਬਰ ਦਿੱਤਾ ਜਿਨ੍ਹਾਂ ਨੇ ਮੈਨੂੰ ਧਮਕੀਆਂ ਦਵਾਈਆਂ ਤੇ ਜਿਨ੍ਹਾਂ ਨੇ ਜਿਨ੍ਹਾਂ ਕੋਲੋਂ ਦਵਾਈਆਂ ਗਈਆਂ ਜਿੰਨੇ ਵੀ ਇਹ ਮੁਜਲਮਾ ਇਹਨਾਂ ਦਾ ਪਰਚਾ ਨਹੀਂ ਹੁੰਦਾ ਉਸ ਬੰਦੇ ਵਿੱਚ ਉਹਨਾਂ ਚ ਕਰ ਇਹ ਧਰਨਾ ਜਿਹੜਾ ਇੱਥੇ ਲੱਗਾ ਰਹੂਗਾ ਨਹੀਂ ਚੁੱਕਿਆ ਗਈ ਟਰਾਲੀਆਂ ਭਰੀਆਂ ਖਲੋਤੀਆਂ ਵਾ ਇੱਕ ਉਹਨਾਂ ਦੀ ਗਲੀ ਦੇ ਬਾਹਰ ਸਾਡਾ ਆਪਣਾ ਈ ਆਟੋ ਖਲੋਤਾ ਵਾ ਭਰਿਆ ਪਿਆ ਵਾ ਜਿਹਨਾਂ ਨੂੰ ਲੋੜ ਪਈ ਤਾਂ ਆਪਾਂ ਸੜਕ ਦੇਉ ਉੱਤੇ ਹੀ ਸਾਡਾ ਸੁੱਟ ਦੇਣਾ ਮੇਰਾ ਨਾਮ ਅਸ਼ਾਜੀ ਮੈਂ ਨਗਰ ਕੌਂਸਲ ਧਾਰੀਆ ਦੇ ਵਿੱਚ ਕੰਮ ਕਰਦਾ ਵਾ ਸਾਡਾ ਮਲਾਜ਼ਮ ਅਬੇ ਜਿਹੜਾ ਵੀ ਇਹ ਤਾਂ ਮਾਰਡਾਉਣ ਕੰਮ ਕਰਨ ਗਿਆ ਸੀ ਤੇ ਉੱਥੇ ਨੇ ਇੱਕ ਨਾ ਸਖਸੀਅਤ ਹੋਰ ਨਾਂ ਦੇ ਸਾਨੂੰ ਪਤਾ ਨਹੀਂ ਏ ਇੱਕ ਵਾਰ ਕਰ ਪੂਰੇ ਚੌਕ ਦੇ ਤੇ ਗੱਡੀ ਦੇ ਵਿੱਚ ਪਾਉਂਦੇ ਨੇ ਉਹ ਸਖਸੀਅਤ ਨੇ ਇਹਨਾਂ ਨੂੰ ਗਾਲੀ ਗੋਲ ਕੀਤਾ ਵਾ ਅਤੇ ਹੱਥੀ ਪਿਆ ਵਾ ਅਸੀਂ ਉਹ ਵੀ ਦਰਖਾਸਤ ਜਿਹੜੀ ਆ ਥਾਣਾ ਧਾਰੀਆ ਵੱਲੋਂ ਦੇ ਚੁੱਕੇ ਆ ਉਹ ਜੇ ਆਏ ਜੇ ਮਲਾਜ਼ਮ ਨੇ ਤਾਂ ਕਾਰਿਆ ਜਿਹੜੀ ਦਰਖਾਸਤ ਆ ਉਹ ਵੀ ਜਿਹੜੀ ਉਹ ਤੇ ਵੀ ਕਾਰਵਾਈ ਕੀਤੀ ਜਾਵੇ ਕਿ ਆਪਣਾ ਨਾਮ ਦਾ ਦਰਵਾਜ਼ਾ ਲਗਾ ਰੋਸ ਤੋਂ ਇੰਨਾ ਕਾਲੀ ਕੀਤਾ ਜਾ ਰਿਹਾ ਹੈ ਇਹ ਰੋਸਪੰਦਰਸ ਨੇ ਇਸ ਵਾਸਤੇ ਕੀਤਾ ਜਾ ਰਿਹਾ ਹੈ ਕਿ ਸਾਡੇ ਜਿਹੜੇ ਹੀ ਸਫਾਈ ਸੇਵਕ ਜੂਨੀਅਰ ਧਾਰੀਵਾਲ ਤੋਂ ਮੇਰਾ ਨਾਮ ਕੀਤਾ ਗੇਲਿਆ ਮੈਂ ਜੂਨੀਅਰ ਦੀ ਵਾਈਸ ਪ੍ਰਧਾਨ ਆ ਤੇ ਇਹ ਸਾਡੇ ਸਾਰੇ ਮਲਾਜ਼ਮਾਂ ਵੱਲੋਂ ਇਹ ਰੋਸ ਪ੍ਰਦਰਸ਼ ਕੀਤਾ ਜਾ ਰਿਹਾ ਹੈ ਕਿ ਸਾਡੇ ਆਏ ਦਿਨ ਸਾਡੇ ਮਲਾਜ਼ਮਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ ਉਹਨਾਂ ਨੂੰ ਤਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਜਿਹੜਾ ਸਾਡਾ ਇਹ ਦੁੱਦੂ ਸਾਹਿਬ ਦੀ ਗਲੀ ਵਿੱਚ ਪੈਪ ਪਿਆ ਹੈ ਉਹਦੇ ਕਾਰਨ ਗਰਦਾਸਪੁਰ ਦਾ ਬੰਦਾ ਇੱਕ ਉਹ ਜਿਹਦੇ ਨਾਲ ਫੌਜੀ ਦੇ ਨਾਲ ਗੱਲਬਾਤ ਸੀ ਉਹਦਾ ਰਿਸ਼ਤੇਦਾਰ ਆ ਉਹਦਾ ਰਿਸ਼ਤੇਦਾਰ ਆ ਕੋਈ ਉਹਨੇ ਫੋਨ ਨੰਬਰ ਲੈ ਕੇ ਮੁੰਡੇ ਨੂੰ ਗਾਲਾਂ ਕੱਢੀਆਂ ਨੇ ਉਹਨੂੰ ਧਮਕੀਆਂ ਦਿੱਤੀਆਂ ਕਦੀ ਉਹਨੂੰ ਕਹਿੰਦਾ ਮੈਨੂੰ ਅਮੀਪੁਰ ਮੇਲ ਆਣ ਕੇ ਕਦੀ ਕਹਿੰਦਾ ਮੈਨੂੰ ਗਰਦਾਸ ਮੇਲ ਪਰ ਮੇਲ ਕਦੀ ਕਹਿੰਦਾ ਮੈਨੂੰ ਆਣ ਕੇ ਤੇ ਅੰਮ੍ਰਿਤਸਰ ਮੇਲ ਕਰੇ ਮੈਲ ਗਰਾਉਂਡੇ ਮਿਲ ਉਨੇ ਕੰਮ ਕਹਿ ਦਿੱਤੀਆਂ ਗਈਆਂ ਉਹਨੇ ਉਹਨੇ ਸਾਡਾ ਨੰਬਰ ਲੈ ਕੇ ਸਾਡੇ ਬੱਚਿਆਂ ਨੂੰ ਗਾਲਾਂ ਕੱਢੀਆਂ ਨੇ ਉਸ ਬੰਦੇ ਨੂੰ ਪੁੱਛਿਆ ਜਾਏ ਕਿ ਤੈਨੂੰ ਨੰਬਰ ਕਿੱਥੋਂ ਮਿਲਿਆ ਤੂੰ ਕੌਣ ਆ ਤੂੰ ਗਰਦਾਸਪੁਰ ਦਾ ਤੂੰ ਧਾਰੀਵਾਲ ਦੇ ਮੈਟਰ ਵਿੱਚ ਕਿਸ ਤਰ੍ਹਾਂ ਆਣ ਕੇ ਤੂੰ ਬੋਲ ਸਕਨਾ ਸਾਨੂੰ ਕਿੱਦਾਂ ਗਾਲੀ ਗਲੋਚ ਕਰ ਸਕਨਾ ਉਹਦੇ ਤੇ ਕਾਰਵਾਈ ਕੀ ਕਾਰਵਾਈ ਕੀਤੀ ਜਾਏ ਉਹਨੂੰ ਪੁੱਛਿਆ ਜਾਏ ਉਹਨੇ ਕਿਉਂ ਗਾਲਾਂ ਗਲੋਚੀਆਂ ਕਿਤੇ ਸਾਡਾ ਸ਼ਹਿਰ ਦਾ ਮਾਮਲਾ ਔਰ ਸਾਡਾ ਮਾਮਲਾ ਸੀ ਉਹ ਫੌਜੀ ਦੇ ਨਾਲ ਜਿਹਦੇ ਨਾਲ ਗੱਲਬਾਤ ਸੀ ਉਹਨੇ ਉਹਨੂੰ ਛੱਡ ਦਿੱਤਾ ਵਾ ਜਦੋਂ ਕੱਲ ਰਾਜੀਨਾਮੇ ਤੇ ਗਏ ਆ ਉਹਨੇ ਸਾਨੂੰ ਉੱਥੇ ਫੇਰ ਪੁੱਠਾ ਬੋਲਿਆ ਆ ਉਹਦੇ ਕਰਕੇ ਰਾਜੀਨਾਮਾ ਨਹੀਂ ਹੋਇਆ ਅੱਜ ਐਸੀ ਇਹ ਪਰਚਾ ਦਰਜ ਕਰਾਉਣਾ ਉਹਦੇ ਤੇ ਕਿਉਂਕਿ ਇਹ ਮੁੰਡੇ ਨੂੰ ਪੁੱਛਿਆ ਜਾਏ ਕਿ ਉਹਨੇ ਕਿਉਂ ਇਸ ਤਰ੍ਹਾਂ ਕੀਤੀ ਆ ਕਿਉਂ ਗਾਲਾਂ ਕੱਢੀਆਂ ਨੇ Providing a wide range of professional courses with 100% placement assistance. We are Sri Sai Group of Institutes.